ਤੁਸੀਂ ਦੇਖ ਰਹੇ ਹੋ DainikSavera TV। ਇਸ ਵਕਤ ਅਸੀਂ ਸਰਹੱਦੀ ਕਸਬਾ ਕਲਾਨੌਰ ਦੇ ਵਿੱਚ ਮੌਜੂਦ ਹਾਂ, ਜਿੱਥੇ ਪੰਚਾਇਤੀ ਚੋਣਾਂ ਨੂੰ ਲੈ ਕੇ ਕਾਫੀ ਲੰਬੇ ਸਮੇਂ ਤੋਂ ਜਿਹੜੀ ਚੱਲ ਰਹੀ ਸੀ। ਇਸ ਟਾਈਮ ਕਲਾਨੌਰ ਦੇ ਭਾਗ ਤਕਰੀਬਨ 12 ਤੋਂ 13 ਸਾਲ ਬਾਅਦ ਖੁੱਲ ਚੁੱਕੇ ਨੇ ਪੰਚਾਇਤੀ ਚੋਣਾਂ ਦੇ। ਸਾਡੇ ਨਾਲ ਮਹਿਕਪ੍ਰੀਤ ਸਿੰਘ ਬਾਜਵਾ ਜੀ ਆ, ਜਿਨ੍ਹਾਂ ਨੇ ਪਿਛਲੇ ਸਾਲ ਹਾਈ ਕੋਰਟ ਦੇ ਵਿੱਚ ਰਿਟ ਵੀ ਕੀਤੀ ਸੀ। ਉਹਨਾਂ ਨਾਲ ਗੱਲਬਾਤ ਕਰਨੇ ਆ। ਸਾਡੇ ਨਾਲ ਮਹਿਕਪ੍ਰੀਤ ਸਿੰਘ ਬਾਜਵਾ ਜੀ ਮੌਜੂਦ ਨੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਦੀਪਕ ਜੀ। ਸਭ ਤੋਂ ਪਹਿਲਾਂ ਤੇ ਤੁਹਾਡੇ ਚੈਨਲ ਦੇ ਜ਼ਰੀਏ ਸਾਰੇ ਦੇਸ਼ ਪ੍ਰਦੇਸ਼ਾਂ ਦੇ ਵਿੱਚ ਵਸਦਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਇਹ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ।
ਕਲਾਨੌਰ ਵਾਸਤੇ ਵੀ ਖੁਸ਼ੀਆਂ ਭਰਿਆ ਸਾਲ ਆ ਗਿਆ ਜੀ।
ਬਿਲਕੁਲ ਜੀ ਬਿਲਕੁਲ। ਜਿੱਦਾਂ ਅਸੀਂ ਲਾਸਟ ਵੀ ਗੱਲ ਕੀਤੀ ਸੀਗੀ ਵੀ ਟਾਈਮ ਲੱਗਦਾ ਹੁੰਦਾ, ਪਰ ਕੰਮ ਹੋ ਜਾਂਦੇ ਨੇ ਜੇ ਅਸੀਂ ਉਹਨਾਂ ਨੂੰ ਫੋਲੋ ਅਪ ਕਰਦੇ ਰਹੀਏ ਤਾਂ।
ਇਹ ਜਿਹੜਾ ਤੁਹਾਡਾ ਪ੍ਰੋਸੈਸ ਸੀ, ਕਿੰਨੇ ਲੰਬੇ ਸਮੇਂ ਤੋਂ ਚੱਲਦਾ ਪਿਆ ਇਹ ਕਲਾਨੌਰ ਪੰਚਾਇਤ ਨੂੰ ਲੈ ਕੇ, ਯਾਨੀ ਕਿ 13 ਤੋਂ 12 ਸਾਲ ਦੇ ਵਿੱਚ ਫੇਰ ਇਲੈਕਸ਼ਨ ਜਿਹੜੀ ਹੋਣ ਜਾ ਰਹੀ ਹੈ। ਕਾਫੀ ਲੰਬਾ ਸਮਾਂ ਜਿੱਥੇ ਇੱਥੇ ਪੰਚਾਇਤ ਨਾਲ ਕੁਝ ਬਣਿਆ ਸੀ। ਪਿਛਲੇ ਤੁਸੀਂ DainikSavera ਤੁਹਾਡੀ ਇੰਟਰਵਿਊ ਵੀ ਚੱਲੀ, ਉੱਥੇ ਵੀ ਤੁਸੀਂ ਜ਼ਿਕਰ ਕੀਤਾ ਇਹ ਚੀਜ਼ ਦਾ।
ਵੇਖੋ ਜੀ, ਇਹ ਲਾਸਟ ਜਿਹੜੀ ਹੋਈ ਸੀਗੀ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਇਹ ਆਪਣਾ ਅਕਾਲੀ ਗਵਰਨਮੈਂਟ ਵੇਲੇ ਹੋਈ ਸੀਗੀ 2013 ਦੇ ਵਿੱਚ ਜੁਲਾਈ ਮੰਥ 'ਚ। ਉਸ ਤੋਂ ਬਾਅਦ 2017 'ਚ ਕਾਂਗਰਸ ਆ ਜਾਂਦੀ ਹੈ ਤੇ ਉਹ ਸਾਰਾ ਟੈਨਿਊਰ ਉਹਨਾਂ ਨੇ ਪ੍ਰਬੰਧਕ ਲਾ ਕੇ ਇੱਥੇ ਕੱਢਿਆ ਵੀ ਸਮਝਿਆ ਨਹੀਂ ਵੀ ਆਪਾਂ ਇੱਥੇ ਇਲੈਕਸ਼ਨ ਕਰਾਉਣੀ ਚਾਹੀਦੀ ਸਾਨੂੰ। ਤੇ ਟਾਈਮ ਟਾਈਮ ਤੇ ਮੰਗ ਵੀ ਉੱਠਦੀ ਰਹੀ ਆ, ਪਰ ਮੰਗ ਜਸਟ ਇੱਕ ਆਪਾਂ ਸਟੰਟ ਜਿਹਾ ਕਹਿ ਸਕਦੇ ਆ ਵੀ ਕੋਈ ਉਹਦੇ ਉੱਤੇ ਕਿਸੇ ਨੇ ਪੁਖਤਾ ਕਾਰਵਾਈ ਨਹੀਂ ਕੀਤੀ, ਇਸ ਨੂੰ ਕੋਈ ਸੀਰੀਅਸ ਲੈ ਕੇ ਨਹੀਂ ਚੱਲੇ ਵੀ ਹਾਂਜੀ ਵੀ ਆਪਾਂ ਜੇ ਇੱਥੇ ਸਾਡੀ ਨਹੀਂ ਸੁਣਵਾਈ ਹੋ ਰਹੀ ਤੇ ਅਸੀਂ ਕੋਰਟ ਦਾ ਦਰਵਾਜ਼ਾ ਖੜਕਾਈਏ। ਤੇ ਫਿਰ ਅਖੀਰ ਸਾਰਿਆਂ ਵੱਲ ਵੇਖ ਕੇ ਵੀ ਕਿਉਂਕਿ ਆਪਾਂ ਦੇਖਦੇ ਹਾਂ ਵੀ ਸ਼ਹਿਰਾਂ ਦੇ ਵਿੱਚ ਸਾਰੇ ਮਤਲਬ ਜਿਹੜੇ ਪੋਲੀਟੀਕਲੀ ਬੰਦੇ ਐਕਟਿਵ ਹੁੰਦੇ ਨੇ, ਆਪੋ ਆਪਣੇ ਪੱਖ ਰੱਖਦੇ ਨੇ, ਪਰ ਉਹ ਜਸਟ ਮਹਿਜ ਇੱਕ ਜਾਂ ਵਿਖਾਵਾ ਕਹਿ ਲਓ ਜਾਂ ਇੱਕ ਸਟੰਟਬਾਜ਼ੀ ਕਰਦੇ ਨੇ, ਕੋਈ ਆਪਣਾ ਇਨੀਸ਼ੀਏਟਿਵ ਨਹੀਂ ਲੈਂਦੇ। ਫਿਰ ਉਹ ਸਾਰੀਆਂ ਚੀਜ਼ਾਂ ਨੂੰ ਵੇਖਦੇ ਹੋਏ ਫਿਰ ਅਖੀਰ ਇਹ ਫਿਰ ਆਪਾਂ ਇਹ ਸਟੈਪ ਲਿਆ, ਕਿਉਂਕਿ ਅਸੀਂ ਆ ਬਾਈ ਇਲੈਕਸ਼ਨ 2000 ਆਪਣਾ 24 ਦੇ ਵਿੱਚ ਜਿਹੜੀ ਹੋਈ ਸੀਗੀ ਡੇਰਾ ਬਾਬਾ ਨਾਨਕ ਵਿਧਾਨ ਸਭਾ ਦੀ, ਉਹਦੇ ਵਿੱਚ ਜਦੋਂ ਵੀ ਅਸੀਂ ਲੋਕਾਂ ਕੋਲ ਵੋਟ ਮੰਗਣ ਜਾਂਦੇ ਸੀਗੇ ਨਾ, ਉਹਦੇ 'ਚ ਲੋਕਾਂ ਦੀ ਇਹੀ ਮੰਗ ਹੁੰਦੀ ਸੀਗੀ ਵੀ ਸਰਪੰਚੀ ਕਰਾਓਗੇ ਤਾਂ ਤੁਹਾਨੂੰ ਵੋਟ ਪਏਗੀ।
ਇਹ ਕਾਫੀ ਲੰਬੀ ਪੰਚਾਇਤ ਵੀ ਹੈ, ਕਾਫੀ ਲੰਬਾ ਇੱਥੇ ਰਕਬਾ ਵੀ ਹੈ, ਪੈਲੀ ਵੀ ਹੈ, ਫਿਰ ਵੀ ਇੱਥੇ ਹੁਣ ਕਿੰਨੀਆਂ ਪੰਚਾਇਤਾਂ ਬਣਨਗੀਆਂ?
ਠੀਕ ਹੈ ਜੀ। ਮੈਂ ਉਹੀ ਤੁਹਾਨੂੰ ਦੱਸਣ ਲੱਗਾ। ਫਿਰ ਉਹ ਜਦੋਂ ਲੋਕਾਂ ਦਾ ਨਜ਼ਰੀਆ ਸੀਗਾ, ਫਿਰ ਵੇਖੋ ਅਸੀਂ ਉਹਨਾਂ ਨਾਲ ਪ੍ਰੋਮਿਸ ਕੀਤਾ ਸੀਗਾ। ਅਸੀਂ ਸੀਗੇ, ਸਾਡੇ ਨਾਲ punjab ਪ੍ਰਧਾਨ ਸੀਗੇ ਸ਼ੈਰੀ ਕਲਸੀ ਜੀ, MLA Batala. ਤੇ ਗੱਲ ਹੈ ਵੀ ਜਦੋਂ ਕਿਸੇ ਨਾਲ ਵਾਅਦਾ ਕੀਤੇ ਫਿਰ ਵਾਅਦਾ ਮਤਲਬ ਜੇ ਅਸੀਂ ਨਾ ਉਹ ਤੇ ਪੂਰੇ ਉਤਰਾਂਗੇ, ਫਿਰ ਲੋਕ ਵੀ ਆਪਾਂ ਨੂੰ ਨਾ ਫਿਰ ਉਹ ਫਿਰ ਕਿਨਾਰਾ ਕਰ ਦਿੰਦੇ ਨੇ, ਕਿਉਂਕਿ ਅਸੀਂ ਇੱਕ ਵਾਰੀ ਕਿਸੇ ਨੂੰ ਗੁੰਮਰਾਹ ਕਰ ਲਾਂਗੇ, ਦੋ ਵਾਰੀ ਕਰ ਲਾਂਗੇ, ਬਾਰ-ਬਾਰ ਨਹੀਂ ਕਰ ਸਕਦੇ। ਤੇ ਉਹਦੇ ਚੱਲਦਿਆਂ ਫਿਰ ਇਹ ਆਪਣਾ ਹਾਈ ਕੋਰਟ ਦਾ ਰੁਖ ਕੀਤਾ ਸੀਗਾ। 1/10 ਤਰੀਕ ਨੂੰ ਆਪਾਂ PIL file ਕੀਤੀ ਸੀਗੀ। ਫਿਰ ਉਹ 15 ਕੁ ਦਿਨ ਬਾਅਦ ਲਿਸਟ ਹੋਈ ਸੀਗੀ। ਇਹਨਾਂ ਤੋਂ ਜੋ ਇਹਨਾਂ ਨੇ ਜਵਾਬ ਦਾ ਟਾਈਮ ਮੰਗਿਆ ਵੀ ਆਪਾਂ ਨੈਕਸਟ ਹੀਅਰਿੰਗ ਤੇ ਜਵਾਬ ਦਿੰਦੇ ਆ। ਨੈਕਸਟ ਹੀਅਰਿੰਗ ਤੇ ਜਦੋਂ ਗਏ ਨੇ ਤੇ ਇਹਨਾਂ ਨੇ 2 ਵੀਕ ਦਾ ਹੋਰ ਟਾਈਮ ਮੰਗਿਆ ਵੀ ਆਪਾਂ ਨੂੰ 2 ਵੀਕ ਦਾ ਹੋਰ ਟਾਈਮ ਦਿਓ। ਤੇ ਉੱਥੇ ਫਿਰ ਮਾਨਯੋਗ ਹਾਈ ਕੋਰਟ ਨੇ ਥੋੜਾ ਜਿਹਾ ਇਹਨਾਂ ਨੂੰ ਝਾੜ ਵੀ ਪਾਈ ਵੀ ਇੰਨਾ ਸਮਾਂ ਹੋ ਗਿਆ ਵੀ ਤੁਸੀਂ ਵੀ ਇੰਨਾ ਟਾਈਮ ਤੁਹਾਨੂੰ ਪਹਿਲਾਂ ਵੀ ਦੇ ਦਿੱਤਾ ਤੇ ਇਹ ਤੁਸੀਂ ਰਿਪਲਾਈ ਕਿਉਂ ਨਹੀਂ ਫਾਈਲ ਕਰ ਰਹੇ ਨਾ। ਤੇ ਉਹ ਫਿਰ ਲਾਸਟ ਉਹਨਾਂ ਨੇ ਕਿਹਾ ਵੀ ਇਹ ਤੁਹਾਨੂੰ ਲਾਸਟ ਚਾਂਸ ਹੈ। ਫਿਰ ਨੈਕਸਟ ਜਿਹੜੀ ਸੀਗੀ ਜਿਹੜੀ ਲਾਸਟ ਹੁਣ 9 ਦਸੰਬਰ ਨੂੰ ਹੋਈ ਸੀਗੀ 2025 ਦੇ ਵਿੱਚ। ਉਸ ਦਿਨ ਜਦੋਂ ਅਪੀਅਰ ਹੋਏ ਨੇ, ਇਹਨਾਂ ਫਿਰ ਲਾਸਟ ਚਾਂਸ ਮੰਗਿਆ ਵਾ। ਉਦੋਂ ਹੀ ਫਿਰ ਹਾਈ ਕੋਰਟ ਨੇ ਇਹਨਾਂ ਨੂੰ ਇੱਕ ਤੇ 10,000 ਫਾਈਨ ਕੀਤਾ ਇਹਨਾਂ ਨੂੰ ਵੀ ਹਾਂ ਵੀ ਤੁਸੀਂ ਆਪਣਾ ਵੀ ਜਿਹੜਾ ਲਾਸਟ ਚਾਂਸ ਲਿਆ ਸੀਗਾ।
ਇਹ ਜਿਹੜਾ ਫਾਈਨ ਕੀਤਾ ਇਹ ਕਿਹਨਾਂ ਨੂੰ ਕੀਤਾ ਗਿਆ?
ਇਹ ਆਪਣਾ ਗਵਰਨਮੈਂਟ ਨੂੰ ਕੀਤਾ ਜੀ। ਜਿਹੜਾ ਐਡਵੋਕੇਟ ਜਨਰਲ ਇਹਨਾਂ ਦਾ ਪੇਸ਼ ਹੋਇਆ ਸੀਗਾ, ਉਹ ਬਾਰ ਐਸੋਸੀਏਸ਼ਨ ਨੂੰ ਜਾਣਾ। ਇਹ ਇਦਾਂ ਹੀ ਹੁੰਦਾ ਜੀ, ਕੋਰਟਾਂ ਦਾ ਪ੍ਰੋਸੀਜਰ ਹੁੰਦਾ ਵੀ ਜਿਹੜਾ ਫਾਈਨ ਕਰਦੇ ਹੋ, ਫਿਰ ਬਾਰ ਐਸੋਸੀਏਸ਼ਨ ਦੇ ਫੰਡ 'ਚ ਚਲ ਜਾਂਦਾ। ਉਹਦੇ ਨਾਲ ਹੀ ਫਿਰ ਇਹਨਾਂ ਨੇ ਆਪਣਾ ਪੱਖ ਰੱਖਿਆ ਸੀਗਾ। ਅਗਲੀ ਤਰੀਕ ਦਿੱਤੀ ਸੀਗੀ ਉਹਨਾਂ 22 ਜਨਵਰੀ 2026। ਉਹਦੇ ਵਿੱਚ ਫਿਰ punjab ਗਵਰਨਮੈਂਟ ਦੇ ਐਡਵੋਕੇਟ ਜਨਰਲ ਨੇ ਇਹ ਪੱਖ ਰੱਖਿਆ ਸੀਗਾ ਵੀ ਅਗਲੀ ਤਰੀਕ ਆਉਣ ਤੋਂ ਪਹਿਲਾਂ ਅਸੀਂ ਇਹਦੀ ਨੋਟੀਫਿਕੇਸ਼ਨ ਕਰਾ ਕੇ ਤੇ ਇਲੈਕਸ਼ਨ ਕਰਾ ਕੇ ਤੇ ਫਿਰ ਤੁਹਾਡੇ ਕੋਲ ਆਵਾਂਗੇ ਜੀ। ਤੇ ਉਹਦੇ ਚੱਲਦਿਆਂ ਇਹ ਹੁਣ ਤੁਹਾਡੇ ਸਾਹਮਣੇ ਹੈ ਜੀ।
ਬਿਲਕੁਲ ਜੀ, ਤਕਰੀਬਨ 12 ਤੋਂ 13 ਸਾਲ ਦੇ ਵਿੱਚ ਇਲੈਕਸ਼ਨ ਇਹ ਦੁਬਾਰਾ ਹੋ ਰਹੀ ਹੈ ਤੇ ਇਹਦੇ ਵਿੱਚ
ਨਹੀਂ ਨਹੀਂ ਜੀ, ਵੇਖੋ, ਕੋਈ ਵੀ ਇਲੈਕਸ਼ਨ ਹੁੰਦੀ ਹੈ, ਡੈਮੋਕ੍ਰੈਟਿਕ ਰਾਈਟ ਹੈ, ਸਾਰੀਆਂ ਪਾਰਟੀਆਂ ਦਾ ਸਾਂਝਾ ਹੁੰਦਾ, ਐਸ ਵੈਲ ਐਜ਼ ਆਜ਼ਾਦ। ਜੇ ਕੋਈ ਆਜ਼ਾਦ ਵੀ ਭਰਨਾ ਚਾਹੁੰਦਾ ਤੇ ਉਹ ਸਾਰਿਆਂ ਦਾ ਆਪਣਾ ਉਹਨਾਂ ਦਾ ਰਾਈਟ ਹੈ। ਆਪਾਂ ਉਹ ਕਿਸੇ ਚੀਜ਼ ਨੂੰ ਆਬਜੈਕਟ ਨਹੀਂ ਨਾ ਕਰ ਸਕਦੇ। ਇਹ ਤਾਂ ਆਪਾਂ ਰਿਕੁਐਸਟ ਕਰਾਂਗੇ ਤੁਹਾਡੇ ਚੈਨਲ ਦੇ ਥਰੂ। ਵੇਖੋ ਜੀ, ਕਲਾਨੌਰ ਨੂੰ ਮਤਲਬ ਹਾੜੇ ਕੱਢਦੇ ਇੰਨਾ ਟਾਈਮ ਹੋ ਗਿਆ ਵੀ ਇਲੈਕਸ਼ਨ ਹੋਵੇ। ਹੁਣ ਐਟਲੀਸਟ ਕਲਾਨੌਰ ਨਿਵਾਸੀਆਂ ਨੂੰ ਉਹਨਾਂ ਦੇ ਮਨਪਸੰਦ ਦਾ ਆਪਾਂ ਸਰਪੰਚ ਚੁਣ ਲੈਣ ਦਈਏ। ਇਹਦੇ ਵਿੱਚ ਕੋਈ ਪੋਲੀਟੀਕਲ ਇੰਟਰਫੇਰੈਂਸ ਨਾ ਕਰੀਏ। ਤੇ ਚੰਗਾ ਨੇਤਾ ਉਹੀ ਹੁੰਦਾ ਵਾ ਜਿਹੜਾ ਲੋਕਾਂ ਦੇ ਫਤਵੇ ਨੂੰ ਪ੍ਰਵਾਨ ਕਰੇ।
ਬਿਲਕੁਲ ਜੀ।
ਠੀਕ ਹੈ ਜੀ।
ਇਹ ਨਾਲੇ ਜੀ ਸ਼ਹਿਰ ਦੀ ਵੋਟ ਆ, ਸ਼ਹਿਰ ਵਾਲਿਆਂ ਨੂੰ ਹੀ ਇਹ ਯੂਜ਼ ਕਰਨ ਦਾ ਹੱਕ ਹੈਗਾ ਵੀ ਉਹ ਆਪਣੀ ਮਰਜ਼ੀ ਨਾਲ ਜਿਹਨੂੰ ਮਰਜ਼ੀ ਪਾ ਸਕਦੇ ਆ ਜੀ।
ਬਿਲਕੁਲ ਜੀ, ਬਿਲਕੁਲ। ਇਹ ਵੇਖੋ, ਜਿਹੜਾ ਲੋਕਾਂ 'ਚ ਵਿਚਰਦਾ ਹੋਊਗਾ, ਜਿਹੜਾ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਉਹਨਾਂ ਦਾ ਭਾਈਵਾਲ ਹੁੰਦਾ ਹੋਊਗਾ, ਜਿਹੜਾ ਆਪਣਾ ਵੀ ਕੋਈ ਵੀ ਪਾਰਟੀਬਾਜ਼ੀ ਤੋਂ ਉੱਠ ਕੇ ਲੋਕਾਂ ਦੇ ਨਾਲ ਮੇਲ ਮਿਲਾਪ ਰੱਖਦਾ ਤੇ ਲੋਕੀ ਫਿਰ ਉਹੋ ਜਿਹਾ ਬੰਦੇ ਪਸੰਦ ਕਰਦੇ ਨੇ। ਠੀਕ ਹੈ ਜੀ। ਵੇਖੋ, ਜਦੋਂ ਅਸੀਂ ਪਿੰਡਾਂ 'ਚ ਪਾਰਟੀਬਾਜ਼ੀ ਲੈ ਆਉਂਦੇ ਆ, ਉਹਦੇ 'ਚ ਨਿਕਲਦਾ ਤਾਂ ਕੁਝ ਨਹੀਂ ਜੇ, ਪਿੰਡ ਦਾ ਨੁਕਸਾਨ ਹੁੰਦਾ ਜੀ। ਇਹ ਤੁਸੀਂ ਜਿੱਥੇ ਮਰਜ਼ੀ ਵੇਖ ਲਓ, ਤੁਹਾਡੇ ਲਾਗੇ ਚਾਗੇ ਬਲਾਕ ਦੇ ਵਿੱਚ 20 ਪਿੰਡਾਂ 'ਚ ਇਹੋ ਜਿਹੀਆਂ ਐਗਜ਼ਾਮਪਲਾਂ ਹੋਣਗੀਆਂ ਵੀ ਜਿੱਥੇ ਅਸੀਂ ਪਾਰਟੀਬਾਜ਼ੀ ਕਰਕੇ ਆਪਣੇ ਪਿੰਡ। ਤੇ ਮੇਰੀ ਬਸ ਇਹੀ ਤੁਹਾਡੇ ਚੈਨਲ ਦੇ ਜਰੀਏ ਅਪੀਲ ਹੈ ਵੀ ਇਹ ਇੱਕ ਬਿਲਕੁਲ ਪਾਰਦਰਸ਼ੀ ਤਰੀਕੇ ਨਾਲ ਕਰਾਈ ਜਾਏ। ਬਾਅਦ ਚ ਮੈਂ ਨਾ ਉਹ ਸੁਣਦਾ ਵੀ ਹੁਣਾ ਕਈ ਵਾਰੀ ਕਹਿ ਦਿੰਦੇ ਹੁੰਦੇ ਆ ਜੀ, ਇਹ ਲੋਕ ਗਲਤ ਭਰ ਜਾਂਦੇ ਆ ਜੀ। ਤੇ ਮੈਂ ਤਾਂ ਸਗੋਂ <laughs> ਲੀਡਰ ਸਾਹਿਬਾਨ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਯਾਰ ਕੀ ਗਲਤ ਨਾ ਭਰਨ ਦਿਓ ਆਪੋਜੀਸ਼ਨ ਵਾਲਿਆਂ ਨੂੰ। ਤੁਸੀਂ ਲਾਗੇ ਖਲੋਇਓ ਵੀ ਲਿਆਓ ਜੀ, ਜੇ ਤੁਹਾਡਾ ਗਲਤ ਹੈ, ਆਪਣੇ ਬੀਡੀਓ ਦੀ, ਐਸਡੀਐਮ ਦੀ, ਜਿਹੜੇ ਸਰ ਨੇ ਉਹਨਾਂ ਦੀ ਡਿਊਟੀ ਲਾਓ, ਜੇ ਇਹਨਾਂ ਦੇ ਗਲਤ ਨੇ ਤੇ ਇਹਨਾਂ ਦੇ ਸਹੀ ਕਰਾਓ। ਠੀਕ ਹੈ ਜੀ। ਕੱਲ ਨੂੰ ਆਪਾਂ ਇਹ ਨਾ ਸਟੇਟਮੈਂਟ ਦਈਏ ਵੀ ਵੀ ਗਲਤ ਇਹ ਆਪੇ ਜਾਣ ਕੇ ਭਰ ਜਾਂਦੇ ਨੇ।
ਗਲਤ ਭਰ
ਸਗੋਂ ਤੁਸੀਂ ਇਹ ਪਹਿਲ ਕਦਮੀ ਕਰੋ ਤੇ ਸਾਰੇ ਤੁਹਾਨੂੰ ਐਪਰੀਸ਼ੀਏਟ ਕਰਨ ਵੀ ਵਾਕਈ ਪਹਿਲਾ ਐਮਐਲਏ ਹੋਇਆ ਵੀ ਜਿੰਨੇ ਸਾਰਿਆਂ ਨੂੰ ਇੱਕ ਬੜੀ ਟਰਾਂਸਪੇਰੈਂਸੀ ਦੇ ਨਾਲ ਇਲੈਕਸ਼ਨ ਕਰਾਈ ਹੈ।
ਬਿਲਕੁਲ ਜੀ, ਇਹ ਸਨ ਜੀ ਮਹਿਕਪ੍ਰੀਤ ਸਿੰਘ ਜੀ, ਜਿਨ੍ਹਾਂ ਦਾ ਕਹਿਣਾ ਵੀ ਇਸ ਵਾਰ ਜਿਹੜੀ ਇਲੈਕਸ਼ਨ ਆ ਸ਼ਹਿਰ ਵਾਲਿਆਂ ਦੀ ਮਰਜ਼ੀ ਦੇ ਨਾਲ, ਸ਼ਹਿਰ ਵਾਲੇ ਆਪਣੀ ਮਰਜ਼ੀ ਦੇ ਨਾਲ ਨੁਮਾਇੰਦਾ ਚੁਣਨ ਤਾਂ ਕਿ ਕਲਾਨੌਰ ਦਾ ਵਿਕਾਸ ਹੋ ਸਕੇ। ਤੁਸੀਂ ਦੇਖ ਰਹੇ ਹੋ DainikSavera TV। ਇਸ ਵਕਤ ਅਸੀਂ ਸਰਹੱਦੀ ਕਸਬਾ ਕਲਾਨੌਰ ਦੇ ਵਿੱਚ ਮੌਜੂਦ ਹਾਂ, ਜਿੱਥੇ ਪੰਚਾਇਤੀ ਚੋਣਾਂ ਨੂੰ ਲੈ ਕੇ ਕਾਫੀ ਲੰਬੇ ਸਮੇਂ ਤੋਂ ਜਿਹੜੀ ਚੱਲ ਰਹੀ ਸੀ। ਇਸ ਟਾਈਮ ਕਲਾਨੌਰ ਦੇ ਭਾਗ ਤਕਰੀਬਨ 12 ਤੋਂ 13 ਸਾਲ ਬਾਅਦ ਖੁੱਲ ਚੁੱਕੇ ਨੇ ਪੰਚਾਇਤੀ ਚੋਣਾਂ ਦੇ। ਸਾਡੇ ਨਾਲ ਮਹਿਕਪ੍ਰੀਤ ਸਿੰਘ ਬਾਜਵਾ ਜੀ ਆ, ਜਿਨ੍ਹਾਂ ਨੇ ਪਿਛਲੇ ਸਾਲ ਹਾਈ ਕੋਰਟ ਦੇ ਵਿੱਚ ਰਿਟ ਵੀ ਕੀਤੀ ਸੀ। ਉਹਨਾਂ ਨਾਲ ਗੱਲਬਾਤ ਕਰਨੇ ਆ। ਸਾਡੇ ਨਾਲ ਮਹਿਕਪ੍ਰੀਤ ਸਿੰਘ ਬਾਜਵਾ ਜੀ ਮੌਜੂਦ ਨੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਦੀਪਕ ਜੀ। ਸਭ ਤੋਂ ਪਹਿਲਾਂ ਤੇ ਤੁਹਾਡੇ ਚੈਨਲ ਦੇ ਜ਼ਰੀਏ ਸਾਰੇ ਦੇਸ਼ ਪ੍ਰਦੇਸ਼ਾਂ ਦੇ ਵਿੱਚ ਵਸਦਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ, ਇਹ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ।
ਕਲਾਨੌਰ ਵਾਸਤੇ ਵੀ ਖੁਸ਼ੀਆਂ ਭਰਿਆ ਸਾਲ ਆ ਗਿਆ ਜੀ।
ਬਿਲਕੁਲ ਜੀ ਬਿਲਕੁਲ, ਜਿੱਦਾਂ ਅਸੀਂ ਲਾਸਟ ਵੀ ਗੱਲ ਕੀਤੀ ਸੀਗੀ ਵੀ ਟਾਈਮ ਲੱਗਦਾ ਹੁੰਦਾ, ਪਰ ਕੰਮ ਹੋ ਜਾਂਦੇ ਨੇ ਜੇ ਅਸੀਂ ਉਹਨਾਂ ਨੂੰ ਫੋਲੋ ਅਪ ਕਰਦੇ ਰਹੀਏ ਤਾਂ।
ਇਹ ਜਿਹੜਾ ਤੁਹਾਡਾ ਪ੍ਰੋਸੈਸ ਸੀ ਕਿੰਨੇ ਲੰਬੇ ਸਮੇਂ ਤੋਂ ਚੱਲਦਾ ਪਿਆ ਇਹ ਕਲਾਨੌਰ ਪੰਚਾਇਤ ਨੂੰ ਲੈ ਕੇ, ਜਾਣੀ ਕਿ 13 ਤੋਂ 12 ਸਾਲ ਦੇ ਵਿੱਚ ਫੇਰ ਇਲੈਕਸ਼ਨ ਜਿਹੜੀ ਹੋਣ ਜਾ ਰਹੀ ਹੈ। ਕਾਫੀ ਲੰਬਾ ਸਮਾਂ ਜਿੱਥੇ ਇੱਥੇ ਪੰਚਾਇਤ ਨਾਲ ਕੁਛ ਬਣਿਆ ਸੀ। ਪਿਛਲੇ ਤੁਸੀਂ DainikSavera ਤੁਹਾਡੀ ਇੰਟਰਵਿਊ ਵੀ ਚੱਲੀ, ਉੱਥੇ ਵੀ ਤੁਸੀਂ ਜ਼ਿਕਰ ਕੀਤਾ ਇਹ ਚੀਜ਼ ਦਾ।
ਵੇਖੋ ਜੀ, ਇਹ ਲਾਸਟ ਜਿਹੜੀ ਹੋਈ ਸੀਗੀ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਇਹ ਆਪਣਾ ਅਕਾਲੀ ਗੌਰਮੈਂਟ ਵੇਲੇ ਹੋਈ ਸੀਗੀ 2013 ਦੇ ਵਿੱਚ ਜੁਲਾਈ ਮੰਥ 'ਚ। ਉਸ ਤੋਂ ਬਾਅਦ 2017 'ਚ ਕਾਂਗਰਸ ਆ ਜਾਂਦੀ ਹੈ ਤੇ ਉਹ ਸਾਰਾ ਟੈਨਿਊਰ ਉਹਨਾਂ ਨੇ ਪ੍ਰਬੰਧਕ ਲਾ ਕੇ ਇੱਥੇ ਕੱਢਿਆ ਵੀ ਸਮਝੇ ਨਹੀਂ ਵੀ ਆਪਾਂ ਇੱਥੇ ਇਲੈਕਸ਼ਨ ਕਰਾਉਣੀ ਚਾਹੀਦੀ ਸਾਨੂੰ। ਤੇ ਟਾਈਮ ਟਾਈਮ ਤੇ ਮੰਗ ਵੀ ਉੱਠਦੀ ਰਹੀ ਆ, ਪਰ ਮੰਗ ਜਸਟ ਇੱਕ ਆਪਾਂ ਸਟੰਟ ਜਿਹਾ ਕਹਿ ਸਕਦੇ ਆ ਵੀ ਕੋਈ ਉਹਦੇ ਉੱਤੇ ਕਿਸੇ ਨੇ ਪੁਖਤਾ ਕਾਰਵਾਈ ਨਹੀਂ ਕੀਤੀ, ਇਸ ਨੂੰ ਕੋਈ ਸੀਰੀਅਸ ਲੈ ਕੇ ਨਹੀਂ ਚੱਲੇ ਵੀ ਹਾਂਜੀ ਵੀ ਆਪਾਂ ਜੇ ਇੱਥੇ ਸਾਡੀ ਨਹੀਂ ਸੁਣਵਾਈ ਹੋ ਰਹੀ ਤੇ ਅਸੀਂ ਕੋਰਟ ਦਾ ਦਰਵਾਜ਼ਾ ਖੜਕਾਈਏ। ਤੇ ਫਿਰ ਅਖੀਰ ਸਾਰਿਆਂ ਵੱਲ ਵੇਖ ਕੇ ਵੀ ਕਿਉਂਕਿ ਆਪਾਂ ਦੇਖਦੇ ਹਾਂ ਵੀ ਸ਼ਹਿਰਾਂ ਦੇ ਵਿੱਚ ਸਾਰੇ ਮਤਲਬ ਜਿਹੜੇ ਪੋਲੀਟੀਕਲੀ ਬੰਦੇ ਐਕਟਿਵ ਹੁੰਦੇ ਨੇ, ਆਪੋ ਆਪਣੇ ਪੱਖ ਰੱਖਦੇ ਨੇ, ਪਰ ਉਹ ਜਸਟ ਮਹਿਜ ਇੱਕ ਜਾਂ ਵਿਖਾਵਾ ਕਹਿ ਲਓ ਜਾਂ ਇੱਕ ਸਟੰਟਬਾਜ਼ੀ ਕਰਦੇ ਨੇ, ਕੋਈ ਆਪਣਾ ਇਨੀਸ਼ੀਏਟਿਵ ਨਹੀਂ ਲੈਂਦੇ। ਫਿਰ ਉਹ ਸਾਰੀਆਂ ਚੀਜ਼ਾਂ ਨੂੰ ਵੇਖਦੇ ਹੋਏ ਫਿਰ ਅਖੀਰ ਇਹ ਫਿਰ ਆਪਾਂ ਇਹ ਸਟੈਪ ਲਿਆ, ਕਿਉਂਕਿ ਅਸੀਂ ਆ ਬਾਈ ਇਲੈਕਸ਼ਨ 2024 ਦੇ ਵਿੱਚ ਜਿਹੜੀ ਹੋਈ ਸੀਗੀ ਡੇਰਾ ਬਾਬਾ ਨਾਨਕ ਵਿਧਾਨ ਸਭਾ ਦੀ, ਉਹਦੇ ਵਿੱਚ ਜਦੋਂ ਵੀ ਅਸੀਂ ਲੋਕਾਂ ਕੋਲ ਵੋਟ ਮੰਗਣ ਜਾਂਦੇ ਸੀਗੇ ਨਾ, ਉਹਦੇ 'ਚ ਲੋਕਾਂ ਦੀ ਇਹੀ ਮੰਗ ਹੁੰਦੀ ਸੀਗੀ ਵੀ ਸਰਪੰਚੀ ਕਰਾਓਗੇ ਤਾਂ ਤੁਹਾਨੂੰ ਵੋਟ ਪਏਗੀ।
ਇਹ ਕਾਫੀ ਲੰਬੀ ਪੰਚਾਇਤ ਵੀ ਹੈ, ਕਾਫੀ ਲੰਬਾ ਇੱਥੇ ਰਕਬਾ ਵੀ ਹੈ, ਪੈਲੀ ਵੀ ਹੈ, ਫਿਰ ਵੀ ਇੱਥੇ ਹੁਣ ਕਿੰਨੀਆਂ ਪੰਚਾਇਤਾਂ ਬਣਨਗੀਆਂ?
ਠੀਕ ਹੈ ਜੀ, ਮੈਂ ਉਹੀ ਤੁਹਾਨੂੰ ਦੱਸਣ ਲੱਗਾ। ਫਿਰ ਉਹ ਜਦੋਂ ਲੋਕਾਂ ਦਾ ਨਜ਼ਰੀਆ ਸੀਗਾ, ਫਿਰ ਵੇਖੋ ਅਸੀਂ ਉਹਨਾਂ ਨਾਲ ਪ੍ਰੋਮਿਸ ਕੀਤਾ ਸੀਗਾ, ਅਸੀਂ ਸੀਗੇ, ਸਾਡੇ ਨਾਲ punjab ਪ੍ਰਧਾਨ ਸੀਗੇ ਸ਼ੈਰੀ ਕਲਸੀ ਜੀ, MLA Batala. ਤੇ ਗੱਲ ਹੈ ਵੀ ਜਦੋਂ ਕਿਸੇ ਨਾਲ ਵਾਅਦਾ ਕੀਤੇ ਫਿਰ ਵਾਅਦਾ ਮਤਲਬ ਜੇ ਅਸੀਂ ਨਾ ਉਹ ਤੇ ਪੂਰੇ ਉਤਰਾਂਗੇ ਫਿਰ ਲੋਕ ਵੀ ਆਪਾਂ ਨੂੰ ਨਾ ਫਿਰ ਉਹ ਫਿਰ ਕਿਨਾਰਾ ਕਰ ਦਿੰਦੇ ਨੇ, ਕਿਉਂਕਿ ਅਸੀਂ ਇੱਕ ਵਾਰੀ ਕਿਸੇ ਨੂੰ ਗੁੰਮਰਾਹ ਕਰ ਲਾਂਗੇ, ਦੋ ਵਾਰੀ ਕਰ ਲਾਂਗੇ, ਬਾਰ-ਬਾਰ ਨਹੀਂ ਕਰ ਸਕਦੇ। ਤੇ ਉਹਦੇ ਚੱਲਦਿਆਂ ਫਿਰ ਇਹ ਆਪਣਾ ਹਾਈ ਕੋਰਟ ਦਾ ਰੁਖ ਕੀਤਾ ਸੀਗਾ। 1/10 ਤਰੀਕ ਨੂੰ ਆਪਾਂ PIL file ਕੀਤੀ ਸੀਗੀ। ਫਿਰ ਉਹ 15 ਕੁ ਦਿਨ ਬਾਅਦ ਲਿਸਟ ਹੋਈ ਸੀਗੀ। ਇਹਨਾਂ ਤੋਂ ਜੋ ਇਹਨਾਂ ਨੇ ਜਵਾਬ ਦਾ ਟਾਈਮ ਮੰਗਿਆ ਵੀ ਆਪਾਂ ਨੈਕਸਟ ਹੀਅਰਿੰਗ ਤੇ ਜਵਾਬ ਦਿੰਦੇ ਆ। ਨੈਕਸਟ ਹੀਅਰਿੰਗ ਤੇ ਜਦੋਂ ਗਏ ਨੇ ਤੇ ਇਹਨਾਂ ਨੇ 2 ਵੀਕ ਦਾ ਹੋਰ ਟਾਈਮ ਮੰਗਿਆ ਵੀ ਆਪਾਂ ਨੂੰ 2 ਵੀਕ ਦਾ ਹੋਰ ਟਾਈਮ ਦਿਓ। ਤੇ ਉੱਥੇ ਫਿਰ ਮਾਨਯੋਗ ਹਾਈ ਕੋਰਟ ਨੇ ਥੋੜਾ ਜਿਹਾ ਇਹਨਾਂ ਨੂੰ ਝਾੜ ਵੀ ਪਾਈ ਵੀ ਇੰਨਾ ਸਮਾਂ ਹੋ ਗਿਆ ਵੀ ਤੁਸੀਂ ਵੀ ਇੰਨਾ ਟਾਈਮ ਤੁਹਾਨੂੰ ਪਹਿਲਾਂ ਵੀ ਦੇ ਦਿੱਤਾ ਤੇ ਇਹ ਤੁਸੀਂ ਰਿਪਲਾਈ ਕਿਉਂ ਨਹੀਂ ਫਾਈਲ ਕਰ ਰਹੇ ਨਾ। ਤੇ ਉਹ ਫਿਰ ਲਾਸਟ ਉਹਨਾਂ ਨੇ ਕਿਹਾ ਵੀ ਇਹ ਤੁਹਾਨੂੰ ਲਾਸਟ ਚਾਂਸ ਹੈ। ਫਿਰ ਨੈਕਸਟ ਜਿਹੜੀ ਸੀਗੀ ਜਿਹੜੀ ਲਾਸਟ ਹੁਣ 9 ਦਸੰਬਰ ਨੂੰ ਹੋਈ ਸੀਗੀ 2025 ਦੇ ਵਿੱਚ, ਉਸ ਦਿਨ ਜਦੋਂ ਅਪੀਅਰ ਹੋਏ ਨੇ ਇਹਨਾਂ ਫਿਰ ਲਾਸਟ ਚਾਂਸ ਮੰਗਿਆ ਵਾ। ਉਦੋਂ ਹੀ ਫਿਰ ਹਾਈ ਕੋਰਟ ਨੇ ਇਹਨਾਂ ਨੂੰ ਇੱਕ ਤੇ 10,000 ਫਾਈਨ ਕੀਤਾ ਇਹਨਾਂ ਨੂੰ ਵੀ ਹਾਂ ਵੀ ਤੁਸੀਂ ਆਪਣਾ ਵੀ ਜਿਹੜਾ ਲਾਸਟ ਚਾਂਸ ਲਿਆ ਸੀਗਾ।
ਇਹ ਜਿਹੜਾ ਫਾਈਨ ਕੀਤਾ, ਇਹ ਕਿਹਨਾਂ ਨੂੰ ਕੀਤਾ ਗਿਆ?
ਇਹ ਆਪਣਾ ਗਵਰਨਮੈਂਟ ਨੂੰ ਕੀਤਾ ਜੀ। ਜਿਹੜਾ ਐਡਵੋਕੇਟ ਜਨਰਲ ਇਹਨਾਂ ਦਾ ਪੇਸ਼ ਹੋਇਆ ਸੀਗਾ, ਉਹ ਬਾਰ ਐਸੋਸੀਏਸ਼ਨ ਨੂੰ ਜਾਣਾ। ਇਹ ਇਦਾਂ ਹੀ ਹੁੰਦਾ ਜੀ, ਕੋਰਟਾਂ ਦਾ ਪ੍ਰੋਸੀਜਰ ਹੁੰਦਾ ਵੀ ਜਿਹੜਾ ਫਾਈਨ ਕਰਦੇ ਹੋ, ਫਿਰ ਬਾਰ ਐਸੋਸੀਏਸ਼ਨ ਦੇ ਫੰਡ 'ਚ ਚਲ ਜਾਂਦਾ। ਉਹਦੇ ਨਾਲ ਹੀ ਫਿਰ ਇਹਨਾਂ ਨੇ ਆਪਣਾ ਪੱਖ ਰੱਖਿਆ ਸੀਗਾ। ਅਗਲੀ ਤਰੀਕ ਦਿੱਤੀ ਸੀਗੀ ਉਹਨਾਂ 22 ਜਨਵਰੀ 2026। ਉਹਦੇ ਵਿੱਚ ਫਿਰ punjab ਗਵਰਨਮੈਂਟ ਦੇ ਐਡਵੋਕੇਟ ਜਨਰਲ ਨੇ ਇਹ ਪੱਖ ਰੱਖਿਆ ਸੀਗਾ ਵੀ ਅਗਲੀ ਤਰੀਕ ਆਉਣ ਤੋਂ ਪਹਿਲਾਂ ਅਸੀਂ ਇਹਦੀ ਨੋਟੀਫਿਕੇਸ਼ਨ ਕਰਾ ਕੇ ਤੇ ਇਲੈਕਸ਼ਨ ਕਰਾ ਕੇ ਤੇ ਫਿਰ ਤੁਹਾਡੇ ਕੋਲ ਆਵਾਂਗੇ ਜੀ। ਤੇ ਉਹਦੇ ਚੱਲਦਿਆਂ ਇਹ ਹੁਣ ਤੁਹਾਡੇ ਸਾਹਮਣੇ ਹੈ ਜੀ।
ਬਿਲਕੁਲ ਬਿਲਕੁਲ ਜੀ, ਤਕਰੀਬਨ 12 ਤੋਂ 13 ਸਾਲ ਦੇ ਵਿੱਚ ਇਲੈਕਸ਼ਨ ਇਹ ਦੁਬਾਰਾ ਹੋ ਰਹੀ ਹੈ ਤੇ ਇਹਦੇ ਵਿੱਚ
ਨਹੀਂ ਨਹੀਂ ਜੀ, ਵੇਖੋ, ਕੋਈ ਵੀ ਇਲੈਕਸ਼ਨ ਹੁੰਦੀ ਹੈ, ਡੈਮੋਕ੍ਰੈਟਿਕ ਰਾਈਟ ਹੈ, ਸਾਰੀਆਂ ਪਾਰਟੀਆਂ ਦਾ ਸਾਂਝਾ ਹੁੰਦਾ, ਐਸ ਵੈਲ ਐਜ਼ ਆਜ਼ਾਦ, ਜੇ ਕੋਈ ਆਜ਼ਾਦ ਵੀ ਭਰਨਾ ਚਾਹੁੰਦਾ ਤੇ ਉਹ ਸਾਰਿਆਂ ਦਾ ਆਪਣਾ ਉਹਨਾਂ ਦਾ ਰਾਈਟ ਹੈ। ਆਪਾਂ ਉਹ ਕਿਸੇ ਚੀਜ਼ ਨੂੰ ਆਬਜੈਕਟ ਨਹੀਂ ਨਾ ਕਰ ਸਕਦੇ। ਇਹ ਤਾਂ ਆਪਾਂ ਰਿਕੁਐਸਟ ਕਰਾਂਗੇ ਤੁਹਾਡੇ ਚੈਨਲ ਦੇ ਥਰੂ। ਵੇਖੋ ਜੀ, ਕਲਾਨੌਰ ਨੂੰ ਮਤਲਬ ਹਾੜੇ ਕੱਢਦੇ ਇੰਨਾ ਟਾਈਮ ਹੋ ਗਿਆ ਵੀ ਇਲੈਕਸ਼ਨ ਹੋਵੇ। ਹੁਣ ਐਟਲੀਸਟ ਕਲਾਨੌਰ ਨਿਵਾਸੀਆਂ ਨੂੰ ਉਹਨਾਂ ਦੇ ਮਨਪਸੰਦ ਦਾ ਆਪਾਂ ਸਰਪੰਚ ਚੁਣ ਲੈਣ ਦਈਏ। ਇਹਦੇ ਵਿੱਚ ਕੋਈ ਪੋਲੀਟੀਕਲ ਇੰਟਰਫੇਰੈਂਸ ਨਾ ਕਰੀਏ ਤੇ ਚੰਗਾ ਨੇਤਾ ਉਹੀ ਹੁੰਦਾ ਵਾ ਜਿਹੜਾ ਲੋਕਾਂ ਦੇ ਫਤਵੇ ਨੂੰ ਪ੍ਰਵਾਨ ਕਰੇ। ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ। ਇਹ ਨਾਲੇ ਜੀ ਸ਼ਹਿਰ ਦੀ ਵੋਟ ਆ, ਸ਼ਹਿਰ ਵਾਲਿਆਂ ਨੂੰ ਹੀ ਇਹ ਯੂਜ਼ ਕਰਨ ਦਾ ਹੱਕ ਹੈਗਾ ਵੀ ਉਹ ਆਪਣੀ ਮਰਜ਼ੀ ਨਾਲ ਜਿਹਨੂੰ ਮਰਜ਼ੀ ਪਾ ਸਕਦੇ ਆ ਜੀ।
ਬਿਲਕੁਲ ਜੀ, ਬਿਲਕੁਲ। ਇਹ ਵੇਖੋ, ਜਿਹੜਾ ਲੋਕਾਂ 'ਚ ਵਿਚਰਦਾ ਹੋਊਗਾ, ਜਿਹੜਾ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਉਹਨਾਂ ਦਾ ਭਾਈਵਾਲ ਹੁੰਦਾ ਹੋਊਗਾ, ਜਿਹੜਾ ਆਪਣਾ ਵੀ ਕੋਈ ਵੀ ਪਾਰਟੀਬਾਜ਼ੀ ਤੋਂ ਉੱਠ ਕੇ ਲੋਕਾਂ ਦੇ ਨਾਲ ਮੇਲ ਮਿਲਾਪ ਰੱਖਦਾ ਤੇ ਲੋਕੀ ਫਿਰ ਉਹੋ ਜਿਹਾ ਬੰਦੇ ਪਸੰਦ ਕਰਦੇ ਨੇ। ਠੀਕ ਹੈ ਜੀ। ਵੇਖੋ, ਜਦੋਂ ਅਸੀਂ ਪਿੰਡਾਂ 'ਚ ਪਾਰਟੀਬਾਜ਼ੀ ਲੈ ਆਉਂਦੇ ਆ, ਉਹਦੇ 'ਚ ਨਿਕਲਦਾ ਤਾਂ ਕੁਝ ਨਹੀਂ ਜੇ, ਪਿੰਡ ਦਾ ਨੁਕਸਾਨ ਹੁੰਦਾ ਜੀ। ਇਹ ਤੁਸੀਂ ਜਿੱਥੇ ਮਰਜ਼ੀ ਵੇਖ ਲਓ, ਤੁਹਾਡੇ ਲਾਗੇ ਚਾਗੇ ਬਲਾਕ ਦੇ ਵਿੱਚ 20 ਪਿੰਡਾਂ 'ਚ ਇਹੋ ਜਿਹੀਆਂ ਐਗਜ਼ਾਮਪਲਾਂ ਹੋਣਗੀਆਂ ਵੀ ਜਿੱਥੇ ਅਸੀਂ ਪਾਰਟੀਬਾਜ਼ੀ ਕਰਕੇ ਆਪਣੇ ਪਿੰਡ। ਤੇ ਮੇਰੀ ਬਸ ਇਹੀ ਤੁਹਾਡੇ ਚੈਨਲ ਦੇ ਜਰੀਏ ਅਪੀਲ ਹੈ ਵੀ ਇਹ ਇੱਕ ਬਿਲਕੁਲ ਪਾਰਦਰਸ਼ੀ ਤਰੀਕੇ ਨਾਲ ਕਰਾਈ ਜਾਏ। ਬਾਅਦ ਚ ਮੈਂ ਨਾ ਉਹ ਸੁਣਦਾ ਵੀ ਹੁਣਾ ਕਈ ਵਾਰੀ ਕਹਿ ਦਿੰਦੇ ਹੁੰਦੇ ਆ ਜੀ, ਇਹ ਲੋਕ ਗਲਤ ਭਰ ਜਾਂਦੇ ਆ ਜੀ। ਤੇ ਮੈਂ ਤਾਂ ਸਗੋਂ <laughs> ਲੀਡਰ ਸਾਹਿਬਾਨ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਯਾਰ ਕੀ ਗਲਤ ਨਾ ਭਰਨ ਦਿਓ ਆਪੋਜੀਸ਼ਨ ਵਾਲਿਆਂ ਨੂੰ। ਤੁਸੀਂ ਲਾਗੇ ਖਲੋਇਓ ਵੀ ਲਿਆਓ ਜੀ, ਜੇ ਤੁਹਾਡਾ ਗਲਤ ਹੈ, ਆਪਣੇ ਬੀਡੀਓ ਦੀ, ਐਸਡੀਐਮ ਦੀ, ਜਿਹੜੇ ਸਰ ਨੇ ਉਹਨਾਂ ਦੀ ਡਿਊਟੀ ਲਾਓ, ਜੇ ਇਹਨਾਂ ਦੇ ਗਲਤ ਨੇ ਤੇ ਇਹਨਾਂ ਦੇ ਸਹੀ ਕਰਾਓ। ਠੀਕ ਹੈ ਜੀ।
ਬਿਲਕੁਲ ਬਿਲਕੁਲ
ਕੱਲ ਨੂੰ ਆਪਾਂ ਇਹ ਨਾ ਸਟੇਟਮੈਂਟ ਦਈਏ ਵੀ ਗਲਤ ਇਹ ਆਪੇ ਜਾਣ ਕੇ ਭਰ ਜਾਂਦੇ ਨੇ।
ਗਲਤ ਭਰ ਗਏ।
ਸਗੋਂ ਤੁਸੀਂ ਇਹ ਪਹਿਲ ਕਦਮੀ ਕਰੋ ਤੇ ਸਾਰੇ ਤੁਹਾਨੂੰ ਐਪਰੀਸ਼ੀਏਟ ਕਰਨ ਵੀ ਵਾਕਈ ਪਹਿਲਾ ਐਮਐਲਏ ਹੋਇਆ ਵੀ ਜਿੰਨੇ ਸਾਰਿਆਂ ਨੂੰ ਇੱਕ ਬੜੀ ਟਰਾਂਸਪੇਰੈਂਸੀ ਦੇ ਨਾਲ ਇਲੈਕਸ਼ਨ ਕਰਾਈ ਹੈ।
ਬਿਲਕੁਲ ਜੀ, ਇਹ ਸਨ ਜੀ ਮਹਿਕਪ੍ਰੀਤ ਸਿੰਘ ਜੀ, ਜਿਨ੍ਹਾਂ ਦਾ ਕਹਿਣਾ ਵੀ ਇਸ ਵਾਰ ਜਿਹੜੀ ਇਲੈਕਸ਼ਨ ਆ, ਸ਼ਹਿਰ ਵਾਲਿਆਂ ਦੀ ਮਰਜ਼ੀ ਦੇ ਨਾਲ, ਸ਼ਹਿਰ ਵਾਲੇ ਆਪਣੀ ਮਰਜ਼ੀ ਦੇ ਨਾਲ ਨੁਮਾਇੰਦਾ ਚੁਣਨ ਤਾਂ ਕਿ ਕਲਾਨੌਰ ਦਾ ਵਿਕਾਸ ਹੋ ਸਕੇ। ਤੁਸੀਂ ਦੇਖ ਰਹੇ ਹੋ DainikSavera TV, Kalanaur.